ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਫੇਰ ਲੱਖੇ ਵੀਰ ਹੁਣੀ ਲਿਆਏ ਹਰਿਆਣੇ 'ਚ ਟੋਪ ਦੀਆਂ ਝੋਟੀਆਂ ਦੋ। ਚਲੋ ਵੀਰ ਨਾਲ ਕਰੀਏ ਗੱਲਬਾਤ ਵੀ ਕੀ ਰਿਜ਼ਲਟ ਹੈ ਅੱਜ ਵਾਲੀਆਂ ਮਈਆਂ ਦੇ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੋ ਵੀਰ ਜੀ?
ਵਧੀਆ ਵਧੀਆ, ਚੜ੍ਹਦੀ ਕਲਾ।
ਇੱਕ ਦਿਨ ਗੈਪ ਪੈ ਗਿਆ, ਕਿੱਥੇ ਚਲ ਗਏ ਹੋ?
ਕੱਲ ਵੀਰ ਜੀ ਚਲੇ ਗਏ ਹਾਂ, ਦੂਰ ਹੀ ਕਿਤੇ ਚਲੇ ਗਏ।
ਮਾਲ ਲੈਣ ਚਲ ਗਏ ਹੋ?
ਮਾਲ ਲੈਣ ਗਏ ਆ।
ਹਾਂਜੀ।
ਪਹਿਲਾਂ ਤਾਂ Lakha Dairy Farme ਵੀਰਾਂ ਨੂੰ ਵੇਖਣਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜਿਹੜੇ ਵੀਰ ਕਰਦੇ ਆ, ਉਹਨਾਂ ਨੂੰ ਦਿਲੋਂ ਧੰਨਵਾਦ ਕਰਦੇ ਆ ਵੀਰਾਂ ਨੂੰ। ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਮੇਰੇ ਵੀਰ।
ਤੇ ਅੱਜ ਵੀਰ ਜੀ ਕਿੰਨੇ ਨਗੀਨੇ ਆ?
ਪਹਿਲਾਂ ਵੀਰਾਂ ਨੂੰ ਦੋ ਤਿੰਨ ਚਾਰ ਮਈਆਂ ਆਪਣੇ ਇੱਧਰ ਦੀਆਂ ਵਿਖਾਈਆਂ, ਪਾਕਿਸਤਾਨੀ ਲੀਲੀ ਰਾਵੀ ਦੀਆਂ।
ਹਾਂਜੀ।
ਬੜੇ ਬੜੇ ਚੱਡੇ ਵਾਲੀਆਂ।
ਹਾਂਜੀ।
ਫਿਰ ਜੋੜਾ ਆਇਆ ਸੀ ਉੱਥੋਂ ਰਾਜਸਥਾਨ ਤੋਂ ਵਿਖਾਈਆਂ ਜੋ।
ਹਾਂਜੀ।
ਅੱਜ ਵੀਰਾਂ ਨੂੰ ਦੋ ਚੰਗੀਆਂ ਝੋਟੀਆਂ ਵਿਖਾਵਾਂਗੇ ਹਰਿਆਣੇ ਦੀ ਜ਼ਿਆਦੀਆਂ ਚੰਗੀਆਂ, ਜ਼ਿਆਦੀਆਂ ਅਸਲ।
ਚਲੋ ਵਿਖਾਓ ਵੀਰ ਜੀ, ਦੱਸੋ ਡਿਟੇਲ ਝੋਟੀ ਦੀ।
ਇਹ ਵੀਰ ਜੀ ਦੂਜਾ ਸੂਆ ਸੂਈ ਝੋਟੀ ਅੱਜ।
ਹਾਂਜੀ।
12-1 ਵਜੇ ਸੂਈ ਝੋਟੀ, 4 ਵਜੇ ਜੇਰ ਸੁੱਟਤੀ, ਵੀਡੀਓ ਬਣਾਉਣੀ ਸੀ, ਮੈਂ ਕਿਹਾ ਚੱਲ ਜੇਰ ਜੂਰ ਪਾ ਲੈਂਦਾ ਝੋਟੀ ਨੂੰ।
ਹਾਂਜੀ।
ਤੇ ਕੱਟੀ ਦਿੱਤੀ ਆ, ਵਿਖਾਓ ਮਗਰ।
ਕੱਟੀ ਦਿੱਤੀ ਬਹੁਤ ਹੀ ਟੌਪ ਦੀ।
ਹਾਂਜੀ, ਵਿਖਾਓ ਝੋਟੀ।
ਜੈਡ ਬਲੈਕ ਕੱਟੀ ਆ ਮਗਰ। ਕਾਲੀ ਝੋਟੀ ਤੇ ਕਾਲੀ ਕੱਟੀ ਆ ਨਾ ਵੀਰ ਜੀ ਇੱਕ ਦਾ।
ਕਾਲੀ ਝੋਟੀ ਤੇ ਕਾਲੀ ਵੇਖੋ, ਪਿਓਰ ਹਰਿਆਣੇ ਹਿਸਾਰ ਦੀ।
ਪਹਿਲੇ ਸੂਏ ਵੀਰ ਜੀ ਕਿੰਨਾ ਦੁੱਧ ਕੱਢਿਆ ਕੱਟੀ ਨੇ?
ਪਹਿਲੇ ਸੂਏ ਹਿਸਾਰ ਤੇ ਵੀਰ ਜੀ ਝੋਟੀਆਂ ਆਈਆਂ, ਪਹਿਲੇ ਸੂਏ ਮਾਲਕ ਦੱਸਦੇ 14 ਲੀਟਰ ਦੁੱਧ ਝੋਟੀ ਲੈ ਕੇ ਆਇਆ।
ਪਹਿਲੇ ਸੂਏ ਵੀਰਾਂ ਦਾ 14 ਕਿਲੋ ਦੁੱਧ ਚੋਇਆ ਝੋਟੀ ਨੇ, ਪਰ ਝੋਟੀ ਵੀਰ ਜੀ ਦੱਸਦੀ ਹੈਗੀ ਆ।
ਆਹ ਝੋਟੀ।
ਵੇਖੋ ਵੀਰ ਜੀ ਝੋਟੀ ਥੱਬਾ ਪਾਈ ਫਿਰਦੀ ਵੀਰਾਂ ਦਾ, ਹੁਣੇ ਜੇਰ ਸੁੱਟੀ ਅਜੇ ਬੱਚੇ ਨੂੰ ਚੰਗਾਇਆ ਆ, ਪਰ ਵੇਖੋ ਝੋਟੀ ਨਗੀਨਾ ਆ ਵੀਰ ਜੀ, ਨਗੀਨਾ।
ਦੂਜਾ ਸੂਆ, ਛੇ ਦੰਦ ਜੋ।
ਛੇ ਦੰਦ ਵੀਰਾਂ ਦਾ ਦੂਜਾ ਸੂਆ। ਲੈ ਜਾ ਵੀਰ ਲੰਮੀ ਦਿਖਾ। ਦੂਜਾ ਸੂਆ, ਛੇ ਦੰਦ ਝੋਟੀ। ਚੱਲ ਘੁਮਾ ਲਿਓ ਵੀਰ ਜੀ, ਘੁਮਾ ਲਿਓ। ਕੱਦ ਕਾਠ ਵੀ ਪੂਰਾ ਐ ਚੰਗਾ।
ਪੂਰੀ ਵੀਰ ਜੀ ਵੱਡੀ ਝੋਟੀ, ਸਿੰਗ ਵਿਖਾਓ।
ਨਹੀਂ ਵੀਰ ਜੀ, ਮੂਰਤੀ ਆ।
ਹਾਂਜੀ, ਵਿਖਾਓ ਸਿੰਗ।
ਚੱਲ ਲੈ ਜਾਓ ਵੀਰ ਜੀ।
ਛੇ ਦੰਦ ਓਰੀਜਨਲ ਹੈ।
ਛੇ ਦੰਦ ਓਰੀਜਨਲ ਹੈ ਵੀਰਾਂ ਦਾ।
ਹਾਂਜੀ, ਆਹ ਵੇਖੋ, ਤਿੰਨ ਉਧਰ ਤੇ ਤਿੰਨ ਉਧਰ।
ਚੱਲ ਠੀਕ ਹੈ ਵੀਰ ਜੀ, ਛੇ ਦੰਦ ਹੀ ਹੈ, ਕੋਈ ਬਾਕੀ ਵੀ ਤਸੱਲੀ ਵੀ ਕਰ ਸਕਦਾ। ਚੰਗੀ ਝੋਟੀ ਹੈ, ਵੇਖ ਲਓ ਵੀਰ ਜੀ, ਥਣ ਥੁਣ ਵੇਖ ਲਓ ਚੰਗਾ। ਐ ਲੰਮੇ ਚੱਡੇ ਦੀ ਆ, ਭਰੀ ਕਰਮਾਂ ਵਾਲੀ ਨੂੰ ਲੱਗਾ। ਨਾਲੇ ਵੀਰ ਜੀ ਦਿਖਦੀ, ਅਸਲ ਚੀਜ਼ ਦਿਖਦੀ ਆ।
ਅਸਲ ਹੈ ਵੀਰ ਜੀ, ਅਸਲ ਹਰਿਆਣੇ ਦੀ।
ਅਸਲ ਹਰਿਆਣੇ ਦੀ ਵੀਰਾਂ ਦਾ ਵੀ ਦਿਖਦੀ ਦੂਰੋਂ ਵੀ ਕਿੱਧਰ ਦੀ ਝੋਟੀ ਆ। ਥਣ ਚੱਡਾ ਐ ਵੇਖ ਲਓ, ਕੱਲਾ ਕੱਲਾ ਲੱਗਾ। ਦੱਸੋ ਫਿਰ ਵੀਰ ਜੀ ਅੱਜ ਦਾ ਰੇਟ।
ਬਾਕੀ ਵੀਰ ਜੀ ਠੰਡੀ ਝੋਟੀ, ਇੱਥੋਂ ਪਤਾ ਲੱਗਦਾ ਹਰਿਆਣੇ ਦੀ ਆ।
ਨਹੀਂ ਵਾਕਿਆ ਵੀਰ ਜੀ ਚੀਜ਼ ਚੰਗੀ।
ਪਿਓਰ ਝੋਟੀ ਦੇ ਵਿੱਚ ਆਹ ਜੀ ਮੁੱਲ ਵੇਖਣ ਦੇ ਆ।
ਹਾਂਜੀ ਹਾਂਜੀ।
ਚਲੋ ਸਾਰੇ ਆਪੋ ਆਪਣੇ ਥਾਂ ਚੰਗੀਆਂ ਲਿਆਉਂਦੇ ਆ।
ਹਾਂਜੀ, ਸਾਰੇ ਆਪੋ ਆਪਣੀਆਂ।
ਕੋਈ ਇੱਕ 40 45।
ਨਹੀਂ, ਆਪਣੇ ਦੱਸੋ ਵੀਰ ਜੀ ਮੁੱਲ ਸਹੀ।
1,25,000 ਦੀ ਝੋਟੀ, 1.25 ਲੱਖ ਦੀ ਹਾਂ ਨਾ ਦੇਣੀ।
ਛੱਡ ਦੋ, ਹੋਰ ਮਾਨ ਤਾਨ ਕਰ ਦੋ।
ਨਹੀਂ ਠੀਕ ਆ, ਪੈੜਾ ਬੜਾ ਪਿਆ ਜੀ।
2000 ਛੱਡ ਦੋ।
ਹਾਂਜੀ, ਚਲੋ ਛੱਡ ਦਾਂਗੇ।
ਦੋ ਛੱਡ ਦੋ। 1.23 ਦੀ।
1,23,000 ਦੀ ਝੋਟੀ ਪਰ ਦਵਾਂਗੇ, ਪਰ ਝੋਟੀ ਵੀਰ ਜੀ ਜਿਆਦੀ ਚੰਗੀ, ਜਿਆਦੀ ਅਸਲ ਕੱਟੀ।
ਨਹੀਂ ਵਾਕਿਆ ਵੀਰ ਜੀ, ਇਦਾਂ ਦੀਆਂ 35, 40, 45 ਵੀ ਚੱਲ ਵੀਰ ਆਪਣੇ ਭਰਾ ਕਰੀ ਜਾਂਦੇ ਮੁੱਲ, ਪਰ ਆਪਾਂ ਜਾਇਜ਼ ਵੀਰ ਜੀ ਕਮਾਈ ਰੱਖਣੀ ਆ।
ਵਿਖਾਓ ਮਗਰ। ਫੇਰ ਖੋਲ ਕੇ ਵਿਖਾ ਦਈਏ।
ਫੇਰ ਵਿਖਾ ਦਿਓ ਵੀਰ ਜੀ, ਵੀਰਾਂ ਦਾ ਫੇਰ ਖੋਲ ਕੇ ਵਿਖਾਉਣ ਨੂੰ ਜੀ ਕਰੀ ਜਾਂਦਾ। ਚੱਲ ਵਿਖਾ ਦਿਓ ਜੇ ਤੁਹਾਡੀ ਰੂਹ ਕਹਿੰਦੀ ਆ ਤੇ ਵਿਖਾ ਦਿਓ।
ਹਾਂਜੀ, ਵਿਖਾ ਲਓ। ਦੇਖੋ ਵੀਰ ਜੀ ਕੱਟੀ।
ਵੇਖੋ ਵੀਰ ਜੀ, ਦੋਹਰੇ ਫੇਰ ਵੇਖ ਲਓ। ਚੱਲ ਲਿਆਓ ਵੀਰ ਜੀ, ਲਿਆਓ, ਘੁਮਾ ਲਿਆਓ। ਦੋਹਰੇ, ਦੋਹਰੇ ਵੀਰ।
ਪਤਾ ਨਹੀਂ, ਚੰਗੀ ਸੇਵਾ ਤੇ 16-17 ਕਿਲੋ ਦੁੱਧ ਚਵਾ ਲੱਗਾ ਝੋਟੀ ਨੂੰ।
ਵੀਰ ਆਂਹਦਾ ਚੰਗੀ ਸੇਵਾ ਤੇ 16-17 ਕਿਲੋ, 16 ਕਿਲੋ ਵੀਰ ਜੀ ਦੀ ਝੋਟੀ ਨੂੰ ਕੀ ਆਂਦਾ ਆ, ਜਿੱਡਾ ਪੁੱਠ ਪਿੜਾ ਲੱਗਾ ਆ, 15-16 ਕਿਲੋ ਦੁੱਧ ਐ ਅਰਮਾਨ ਨਾਲ ਝੜੀ ਜਾਂਦੀ।
ਬਾਕੀ ਵੀਰ ਜੀ, ਇਹ ਨਿੱਕੀ ਜਿਹੀ ਚੱਡੀ ਨਹੀਂ, ਬਾਕੀ ਵੇਖ ਲਓ, ਕੈਮਰਾ ਨੇੜੇ ਲਾ ਕੇ ਵਿਖਾਓ।
ਹਾਂ, ਨਹੀਂ ਵੀਰ ਜੀ, ਦਿਖਣ ਡਈ ਆ ਤੇ।
ਥੱਬੇ ਦਾ ਲੇਵਾ ਪਾਇਆ।
ਹਾਂਜੀ ਵੀਰ ਜੀ, ਦੂਜੀ ਝੋਟੀ ਦਿਖਾਓ ਫਿਰ।
ਇਹ ਵੀਰ ਜੀ ਝੋਟੀ ਇੱਕ ਦੋ ਦਿਨ ਖੜਦੀ, ਬਿਲਕੁਲ ਤਿਆਰ ਹੈ।
ਇਹਦਾ ਕੀ ਰਿਕਾਰਡ ਹੈ ਵੀਰ ਜੀ ਪਹਿਲੇ ਸੂਏ ਦਾ?
ਪਹਿਲੇ ਸੂਏ ਦਾ ਆਂਹਦੇ ਵੀ 14 ਕਿਲੋ ਦੇ, ਇੱਧਰ, ਇੱਧਰ ਵਿਖਾਓ। ਆ ਵੇਖ, ਜਿੱਦਾਂ ਰੂੰ ਹੁੰਦਾ ਤੇ ਪੂਛ ਵਿਖਾਓ।
ਵੀਰ ਆਂਹਦਾ ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ, ਦੂਜਾ ਸੂਆ ਵੀ ਝੋਟੀ ਆ, ਇੱਕ ਜੈਡ ਬਲੈਕ। ਚੰਗਾ ਸਿੰਗ ਸੁੰਗ ਵੀਰ ਜੀ ਚੰਗਾ ਲੱਗਾ, ਸੋਹਣੀ ਸ਼ੌਕੀਨ ਝੋਟੀ ਆ। ਬਾਕੀ ਪਿੰਡਾ ਹੀ ਦੱਸਦਾ ਵੀਰ ਜੀ, ਮਹੀਂ ਦਾ ਪਿੰਡਾ ਹੀ ਦੱਸਦਾ।
ਬਾਕੀ ਵੀਰ ਜੀ, ਵੇਖੋ, ਪੁੱਠ ਵੇਖੋ।
ਨਹੀਂ, ਪੁੱਠਾ ਐ ਲੱਗਾ ਮਹੀਂ ਨੂੰ ਇੱਕੋ ਜਿਹਾ। ਥਣ ਚੱਡਾ ਵੇਖੋ ਵੀਰ ਜੀ, ਐ ਕੁਆਲਿਟੀ ਵਾਲਾ, ਐ ਵਧੀਆ ਕੱਲਾ ਕੱਲਾ ਨੋਕ ਵਾਲਾ ਥਣ ਲੱਗਾ। ਲੰਬੀ ਤੋਰ ਦੋ ਵੀਰ ਜੀ, ਲੰਬੀ ਤੋਰ ਕੇ ਐ ਚੰਗੀ ਤਰ੍ਹਾਂ ਤਸੱਲੀ ਕਰਾਇਆ ਕਰੋ ਡੰਗਰ ਦੀ। ਚੱਲ ਲੈ ਆਵਾ ਵੀਰ ਮੇਰਾ, ਲੈ ਆਓ। ਇਹ ਵੀ ਵੱਡੀ ਝੋਟੀ ਪੂਰੀ ਵੀਰ ਜੀ।
16 ਕਿਲੋ ਦੁੱਧ ਝੋਟੀ ਦਾ ਦੂਗਾ।
ਵੀਰ ਆਂਹਦਾ 16 ਕਿਲੋ ਦੁੱਧ ਐ ਗਰੰਟੀ ਫੁੱਲ ਵਾਲੀ ਦਊਗਾ। ਐ ਵਧੀਆ ਝੋਟੀ ਵੀਰ ਜੀ, ਕੱਲਾ ਕੱਲਾ ਥਣ ਲੱਗਾ, ਪੂਛ ਵੇਖੋ ਕਿੱਦਾਂ ਥੱਲੇ ਲੱਗਣ ਡਈ ਜ਼ਮੀਨ ਨੂੰ। ਬਾਕੀ ਛਾਈਆਂ ਛੂਈਆਂ ਚੰਗੀਆਂ, ਜਾਮ ਨੂੰ ਰੰਗ ਦਿਖਦਾ ਵੀਰ ਜੀ ਦੂਰੋਂ ਤੇ, ਜਾਮ ਨੂੰ ਰੰਗ ਦਿਖਦਾ।
ਜਾਮ ਨੂੰ ਰੰਗ ਦੀ ਝੋਟੀ।
ਦਿਨ ਵੀਰ ਜੀ ਕਿੰਨੇ ਕੁ ਲੈ ਜੂ ਝੋਟੀ?
ਝੋਟੀ ਨੇ ਬਸ ਵੀਰ ਜੀ 2-3 ਦਿਨ ਖੜਨੀ।
ਵੀਰ ਆਂਹਦਾ ਇੱਕ ਦੋ ਦਿਨ ਹੀ ਕੱਢਦੀ ਆ, ਸੂ ਪੈਣਾ ਝੋਟੀ ਨੇ।
ਬਾਕੀ ਚਾਰੂ ਬੜੀ ਆ ਜੀ, ਸਾਰੇ ਪੱਠੇ ਵੇਖੋ, ਚਮੜੀ ਵੇਖੋ ਤੁਸੀਂ।
ਨਹੀਂ, ਆ ਦਿਖਦੀ ਕਾਗਜ਼ ਹੀ ਆ ਤੇ।
ਹਾਂਜੀ। ਬਾਕੀ ਇਹ ਨਹੀਂ ਕਹੀ ਜਾਂਦੇ, ਭਾਵੇਂ ਇੱਥੇ ਮੇਰਾ ਵੀਰ ਜਿਹੜਾ ਮਰਜ਼ੀ ਆਣ ਕੇ ਵੇਖੇ, ਜੋੜਾ ਮਈਆਂ ਦਾ, ਕੈਮਰਾ ਵੀਰ ਮੇਰਾ ਸਾਰੇ ਲਾ ਕੇ ਕੈਮਰਾ।
ਨਹੀਂ, ਜੋੜਾ ਹੀ ਚੰਗਾ। ਵੀਰ ਜੀ, ਇਹ ਕਿੰਨੇ ਦੀ ਹਾਂ ਨਾ ਹੋ ਜੂਗੀ?
ਝੋਟੀ ਦੇ ਵੀ 1.25 ਲੱਖ ਦੀ ਆ।
ਜਾਇਜ਼ ਦੱਸੋ।
1,20,000 ਦੀ ਝੋਟੀ।
1 ਲੱਖ ਵੀਰ ਆਂਹਦਾ ਹੈ ਸਵਾ ਦੀ, 20 ਚੋਂ ਕਰ ਦੋ ਮਾਣ ਤਾਣ।
2000 ਛੱਡ ਦਾਂ, 1.18 ਦੀ।
ਹੋਰ ਕਰ ਦੋ।
1.15 ਦੀ ਹਾਂ ਨਾ।
ਹਾਂ ਨਾ ਵੀਰ ਆਂਹਦਾ 1.15 ਦੀ, ਪਰ ਆਉਂਦੀਆਂ ਨਹੀਂ। ਅੱਜ ਦਾ ਰੇਟ ਵਾਲਾ ਟੂਨ ਨੂੰ ਲੱਗਾ ਵੇਖੋ, ਫੇਰ ਵਿਖਾ ਦੇ ਵੀਰ ਖੋਲ ਕੇ। ਬਹੁਤ ਹੀ ਚੰਗੀ ਸਾਫ਼ ਝੋਟੀ ਆ ਵੇਖੋ। ਵੀਰ ਆਂਹਦਾ 1.15 ਦੀ ਕਰ ਦਾਂਗੇ ਮਾਣ ਤਾਣ, ਲਾਗੇ ਬੰਨੇ ਦਾ ਕਿਰਾਇਆ ਛੱਡ ਦਾਂਗੇ ਵੀਰ ਜੀ। ਘੁਮਾ ਲਿਆ। ਅਸਲ ਹੈ ਅਸਲ।
ਜੀ, ਅਸਲ ਚੀਜ਼ਾਂ ਲਈ ਦੀਆਂ ਦੁੱਧ ਵਾਲੀਆਂ।
ਡਿਮਾਂਡ ਹੀ ਵੀਰਾਂ ਦੀ, ਕਹਿੰਦੇ ਵੀ ਚੰਗਾ ਮਾਲ ਲਿਆਓ। ਗਾਹਕ ਬੜੇ ਵੀਰ ਫੋਨ ਕਰਦੇ ਆ ਵੀ ਚੰਗੀਆਂ ਝੋਟੀਆਂ ਲਿਆਇਆ ਕਰੋ। ਤੇ ਅਸੀਂ ਆਖਿਆ ਚੱਲ ਗੇੜਾ ਹੀ ਉੱਧਰੋਂ ਵੀ ਲਾ ਦਈਏ ਦੋ ਚਾਰ। ਤੇ ਹੋਰ ਕੁਝ ਕਹਿਣਾ ਚਾਹੋਗੇ ਵੀਰ ਜੀ?
ਸਾਰੇ ਵੀਰਾਂ ਭਰਾਵਾਂ ਨੇ, ਜਿਹੜੇ ਵੀ ਵੀਰ ਕਹਿੰਦੇ ਵੀ 14-15 ਕਿਲੋ ਵਾਲੀ ਮੈਂਹ ਵਾਰਾ ਖਾਂਦੀ, 7-8 ਕਿਲੋ ਵਾਲੀ ਮਹੀਂ ਤੇ ਵਾਰਾ ਨਹੀਂ ਜੇ ਖਾਂਦੀ।
ਨਹੀਂ, ਹਾਂਜੀ, ਸਾਰੇ ਲੋਕੀ ਤੁਹਾਨੂੰ ਪਤਾ ਮਹਿੰਗਾਈ।
ਆਂਦੇ ਬੜੇ ਬੜੇ ਚੰਗੇ ਵੀਰਾਂ ਦੇ। ਹਾਂਜੀ। ਸਾਰੇ ਵੀਰ ਕਹਿੰਦੇ ਵੀ ਚੰਗੀ ਤੋਂ ਚੰਗੀ ਮੈਂਹ ਜਿਹੜੀ ਥੋੜ੍ਹੀ ਨਸਲ ਦੀ ਮੈਂਹ, ਦੁੱਧ ਵਾਲੀ, ਲੇਵਾ ਚੰਗਾ ਸਾਫ਼ ਹੋਵੇ, ਦੁੱਧ ਵਾਲੀ ਮੈਂਹ ਉਹ ਵਾਰਾ ਖਾਂਦੀ।
ਉਹ ਵਾਰਾ ਖਾਂਦੀ ਆ।
7-8 ਕਿਲੋ ਵਾਲੀ ਮਹੀਂ ਦੇ ਵਿੱਚ ਜੀ ਵਾਰਾ, ਮਹੀਂ ਚੰਗੀ ਜਿਹੜੀ ਲੱਖ ਤੋਂ ਬਾਹਰ ਉਹ ਮਹੀਂ ਦੁੱਧ ਦਿੰਦੀ ਹੈ।
ਲੱਖ ਦੇ ਲਾਗੇ
ਜਿਹੜੀ 70-80 ਉਹ ਨਹੀਂ।
ਉਹ ਨਹੀਂ ਵਾਕਿਆ ਜੀ, ਐਵੇਂ ਝੂਠ ਬੋਲਣ ਨੂੰ ਅਸੀਂ ਕਹਿ ਦਈਏ।
ਬਹਿਣ ਉੱਠਣ ਵਾਲੀ ਗੱਲ ਹੈ ਜੋ। ਹਾਂਜੀ। ਚਲੋ 1 ਲੱਖ 10, 15, 20 ਦੀ ਮਹੀਂ ਚੰਗੀ ਆਉਣੀ।
ਸੀਨੀਅਰ ਆਉਂਦੀ ਜਿਹੜੀ।
ਸੀਨੀਅਰ ਮਹੀਂ 1.20 ਦੀ, 30 ਦੀ ਚੰਗੀ ਮਹੀਂ ਆ ਜਾਂਦੀ ਹੈ।
ਹਾਂਜੀ, ਵੀ ਜਿਹੜਾ ਦੁੱਧ 15-16 ਕਿਲੋ ਦਾ।
15 ਕਿਲੋ ਦੁੱਧ ਦਿੰਦੀ ਮਹੀਂ।
ਤੇ ਚਲੋ, ਹੋਰ ਕੋਈ ਕਹਿਣਾ ਚਾਹੋਗੇ ਵੀਰ ਜੀ?
ਬਸ ਠੀਕ ਹੈ ਵੀਰ ਜੀ, ਚੈਨਲ ਨੂੰ ਵੱਧ ਤੋਂ ਵੱਧ ਲੱਖਾ ਡੇਅਰੀ ਨੂੰ ਸਬਸਕ੍ਰਾਈਬ ਕਰੋ ਤੇ ਨਵੀਂ ਨਵੀਆਂ ਤੁਹਾਡੇ ਕੋਲ ਰੋਜ਼ ਪਸ਼ੂ ਦੋ ਚਾਰ ਚੰਗੇ ਤੋਂ ਚੰਗੇ, ਜਾਤ ਦੀਆਂ ਚੰਗੀਆਂ ਅਸਲ ਹਰਿਆਣੇ ਦੀਆਂ ਮਹੀਆਂ ਵੀ ਲੈ।
ਐਡਰੈਸ ਦੱਸ ਦਿਓ ਵੀਰ ਜੀ।
ਐਡਰੈਸ ਹੈਗਾ ਜੀ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਫਤਿਹਗੜ੍ਹ ਚੂੜੀਆਂ ਤੋਂ 3 ਕਿਲੋਮੀਟਰ, ਮਜੀਠਾ 8 ਕਿਲੋ। ਨੰਬਰ ਹੈਗਾ ਜੀ 98146 24311।
ਹਾਂਜੀ। ਹਾਂਜੀ।
9815097203।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।